ਸਟੂਡੈਂਟ ਨੇ, ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਨੇ, ਉਹ ਫੀਸ ਕੋਲੋਂ ਨਾ ਰਹਿ ਜਾਣ। ਓਲੀ ਸਾਹਿਬ ਵੀ ਫੀਸ ਦਿੰਦੇ ਨੇ ਬੱਚਿਆਂ ਦੀ, ਲੇਕਿਨ ਮੈਨੂੰ ਕਾਫੀ ਜਣਿਆਂ ਨੇ ਕਿਹਾ ਵੀ ਇੱਦਾਂ ਤੁਸੀਂ ਪੈਸੇ ਇਕੱਠੇ ਜਿਹੜੀ ਹੈ ਉਹ ਸ਼ੁਰੂ ਕਰੋ, ਜਿਹਦਾ ਅੱਜ ਗਠਨ ਅੱਜ ਜਨਮ ਦਿਨ ਤੇ ਜਿਹੜਾ ਕਰ ਦਿੱਤਾ, ਕਿਉਂਕਿ ਦੋ ਸਾਲ ਪਹਿਲਾਂ ਮਜ਼ਬੂਤ ਰਾਸ਼ਟਰ ਸੰਗਠਨ ਵੀ ਲੋਕ ਜਾਬਾਜ਼ ਸਾਡੇ ਦੇਸ਼ ਨੂੰ ਜਿਹੜੇ ਬਚਾਉਣ ਵਾਲੇ ਲੋਕ ਨੇ, ਜਿਹੜੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੂੰ ਰਾਸ਼ਟਰਪਤੀ ਜੀ ਨੇ ਅਵਾਰਡ ਦਿੱਤਾ ਹੋਇਆ, ਉਹ ਉਹਨਾਂ ਲੋਕਾਂ ਨੂੰ।
ਤੇ ਫਿਰ ਤੁਹਾਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਜ਼ਿਆਦਾ ਸਰੋਤਿਆਂ ਨੇ ਬੋਲਣਾ, ਇਸ ਲਈ ਬਹੁਤਾ ਨਾ ਜਾਂਦਾ। ਧੰਨਵਾਦ, thank you.
ਬਹੁਤ ਹੀ ਸਤਿਕਾਰਯੋਗ ਜਗਰਿੰਦਰ ਜੋਗਿੰਦਰ ਅੰਗੁਰਾਲਾ ਜੀ, ਕੌਮੀ ਪ੍ਰਧਾਨ ਨੂੰ ਵਧਾਈ ਦੇਣਾ ਕਿ ਜਿਹੜੇ ਵਿਲੱਖਣ ਢੰਗ ਦੇ ਨਾਲ ਆਪਣਾ ਜਨਮ ਦਿਨ ਹਰ ਸਾਲ ਮਨਾਉਂਦੇ ਨੇ ਸਾਥੀਆਂ ਦੇ ਨਾਲ। ਆਪਣੀਆਂ ਇੱਕ ਤਾਂ ਗੋਲੀਆਂ ਖਾਧੀਆਂ, ਪਰ ਆਪਣੇ ਸਾਥੀਆਂ ਨੂੰ ਇਹਨੇ ਬਚਾਇਆ। ਸਾਥੀ ਆਪਣੀ ਫੌਜ ਵੱਲ ਵੇਖਣ ਲੱਗ ਪਏ ਸੀ, ਕਿਉਂਕਿ ਇਹ ਸਾਡੀਆਂ ਜਿਹੜੀਆਂ ਫੌਜਾਂ ਨੇ, ਇਹ ਦੇਸ਼ ਦੀ ਸਿਕਿਉਰਿਟੀ ਹੈ। ਦੇਸ਼ ਦੇ ਚਾਹੇ ਉਹ ਕਿਸੇ ਵੀ ਫੋਰਸਿਸ ਦੇ ਹੋਣ, ਉਹਨਾਂ ਦੀ ਫੈਮਿਲੀਜ਼ ਨੂੰ ਜੋ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਦੇ ਵੀਰ ਦਾ ਹੀ ਸਤਿਕਾਰ ਕਰ ਰਹੇ ਹਾਂ। ਜਿੱਥੋਂ ਤੱਕ ਪੰਜਾਬ ਦੇ ਲੋਕਾਂ ਦਾ ਸਵਾਲ ਹੈ, ਦੇਸ਼ ਦੀ ਆਜ਼ਾਦੀ ਵਿੱਚ ਅੱਸੀ
ਸਾਥੀ ਸ਼ਹੀਦ ਹੋ ਗਿਆ ਤੇ ਉਸ ਤੋਂ ਬਾਅਦ ਮੇਰਾ ਵੀ ਫਸਟ ਏਡ ਕੀਤਾ ਗਿਆ। ਧੰਨਵਾਦ।
ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਪਲੀਜ਼ ਮੰਚ ਤੇ ਆ ਜਾਣਾ। ਸ਼੍ਰੀ ਸੁਭਾਸ਼
ਯਾਰ, ਅੱਗੇ ਨਾ ਜਾਇਆ ਕਰ ਬੰਟੀ।
ਹਾਂਜੀ ਸਰ, ਕੈਮਰਾ ਫੇਸ ਕਰਿਓ ਸਰ, ਕੈਮਰਾ ਫੇਸ ਕਰਿਓ ਜੀ।
ਹਾਂਜੀ ਸਰ, ਕੈਮਰਾ ਫੇਸ ਕਰ ਲਿਓ।
ਲਾਇਨਸ ਕਲੱਬ ਸੁਲਤਾਨ ਵੱਲੋਂ ਸ਼੍ਰੀ ਜੋਗਿੰਦਰ ਨਰੂਲਾ ਜੀ, ਪ੍ਰੈਜ਼ੀਡੈਂਟ ਮਜ਼ਬੂਤ ਰਾਸ਼ਟਰ ਸੰਗਠਨ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਓਕੇ ਜੀ।
ਔਰੀ ਸੁਭਾਸ਼ ਜੋਰੀ ਜੀ, ਔਰੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਮੰਚ ਤੇ ਆ ਜਾਣ।
ਹਾਂਜੀ ਸਰ, ਕੈਮਰਾ ਫੇਸ ਕਰਿਓ ਸਰ। ਸਰ, ਭਾਈ, ਅੰਕਲ, ਕੈਮਰਾ ਫੇਸ ਕਰਿਓ। ਓਕੇ ਜੀ।
ਆਜੋ ਪਲੀਜ਼ ਸਾਰੇ ਸਾਥੀ ਆ ਜਾਓ ਨਾਲ ਆ ਜਾਓ।
ਓਕੇ ਜੀ।
ਅਨੁਰਾਗ ਜੀ।
ਤੀਹ ਇੱਕ ਦੋ ਹਜ਼ਾਰ ਚੌਵੀ ਵਿੱਚ ਨਕਸਲੀਆਂ ਦੇ ਨਾਲ ਐਫ ਓ ਬੀ ਕੈਂਪ ਲਗਾਉਣ ਗਏ ਟੇਕਨਗੁੜਾ, ਉੱਥੇ ਹਾਦਸਾ ਹੋਇਆ। ਹਾਂਜੀ, ਉੱਥੇ ਮੇਰੇ ਦੋ ਗੋਲੀਆਂ ਲੱਗੀਆਂ। ਇਹ ਸ਼ੌਰਿਆ ਚੱਕਰ ਮੈਨੂੰ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਵਿੱਚ ਅਨਾਊਂਸਮੈਂਟ ਹੋਇਆ ਔਰ ਬਾਈ ਬਾਈ ਮਈ ਦੋ ਹਜ਼ਾਰ ਪੱਚੀ ਵਿੱਚ ਰਾਸ਼ਟਰਪਤੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ।
ਕਿਹੜੀ ਯੂਨਿਟ 'ਚ ਕੰਮ ਕਰਦੇ, ਕਿੱਥੋਂ ਆਏ?
ਮੈਂ ਦੋ ਸੌ ਕੋਬਰਾ ਛੱਤੀਸਗੜ੍ਹ ਵਿੱਚ ਕੰਮ।
ਜਦੋਂ ਇਹ ਅਹ, ਲੜਾਈ ਹੁੰਦੀ ਆ ਜਾਂ ਗੋਲੀ ਚੱਲਦੀ ਆ, ਉਦੋਂ ਕਿਹੋ ਜਿਹੇ ਹਾਲਾਤ ਸੀ? ਕਿੰਨੇ ਲੋਕਾਂ ਦੀ ਜਾਨ ਬਚਾਈ?
ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਗਿਆ ਔਰ ਮੇਰੇ ਵੀ ਦੋ ਗੋਲੀਆਂ ਹਿੱਟ ਹੋਈਆਂ।
ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਲਾਤ ਜੇ ਲੜਾਈ ਦੇ ਪਤਾ ਹੀ ਹੈ ਸਰ।
ਇੱਕ ਨਕਸਲੀ ਏਰੀਏ ਦੇ ਵਿੱਚ ਜਿੱਦਾਂ ਨਕਸਲੀਆਂ ਨਾਲ ਤੁਹਾਡਾ ਮੁਕਾਬਲਾ ਹੁੰਦਾ ਤਾਂ
ਮੈਨੂੰ ਬਹੁਤ ਗਰਵ ਮਹਿਸੂਸ ਹੋਇਆ ਕਿ ਇਸ ਸੰਸਥਾ ਨੇ ਆ ਕੇ ਮੇਰੇ ਕੋਲ ਸਨਮਾਨਿਤ ਕੀਤਾ।
ਕਿਉਂਕਿ ਕਹਿੰਦੇ ਨੇ ਕਿ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਕਈ ਵਾਰੀ ਘਰ ਦੇ ਵਿੱਚ ਪਛਾਣ ਨਹੀਂ ਮਿਲਦੀ, ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਹੁੰਦਾ ਕਿ ਤੇ ਜਦੋਂ ਆਪਣੇ ਇਲਾਕੇ ਦੇ ਲੋਕ ਸਨਮਾਨਿਤ ਕਰਦੇ ਜਾਂ ਇੱਕ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਆਏ?
ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਮੈਨੂੰ ਔਰ ਸ- ਸਰਦਾਰ ਜੋਗਿੰਦਰ ਸਿੰਘ ਨਰੂਲਾ ਜੀ ਨੇ ਮੇਰਾ ਬਹੁਤ।
ਇੱਕ ਨੌਜਵਾਨਾਂ ਨੂੰ ਕੀ ਸੇਧ ਦੇਣੀ?
ਨੌਜਵਾਨਾਂ ਨੂੰ ਇਹੀ ਹੈ ਕਿ ਨਸ਼ਾ ਛੱਡੋ ਔਰ ਅੱਗੇ ਭਰਤੀ, ਵੱਧ ਤੋਂ ਵੱਧ ਭਰਤੀ ਹੋ ਔਰ ਦੇਸ਼ ਦਾ ਨਾਮ ਰੋਸ਼ਨ ਕਰੋ ਔਰ ਪੰਜਾਬ ਆਪਣੇ ਦਾ ਨਾਮ ਰੋਸ਼ਨ ਕਰੋ।
ਕੀਤਾ ਗਿਆ ਤੁਹਾਡੀ ਸੰਸਥਾ ਵੱਲੋਂ, ਹੋਰ ਤੁਹਾਡੀ ਸੰਸਥਾ ਕੀ ਕੀ ਕਰਦੀ ਹੈ?
ਮਜ਼ਬੂਤ ਰਾਸ਼ਟਰ ਸੰਗਠਨ ਜੋ ਕਿ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਸੰਸਥਾ ਵੱਲੋਂ ਜਿੱਥੇ ਨੈਸ਼ਨਲ ਇੰਟਰਨੈਸ਼ਨਲ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਦੇਸ਼ ਦੇ ਲਈ ਬਹਾਦਰੀ ਨਾਲ ਨਜਿੱਠਣ ਵਾਲੇ, ਬਹਾਦਰੀ ਦਾ ਕੰਮ ਕਰਨ ਵਾਲੇ ਜਿਹੜੇ ਵੀ ਸਾਡੇ ਨੌਜਵਾਨ ਨੇ, ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇਗੀ। ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਦਾ ਮੁੱਖ ਉਦੇਸ਼ ਹੈ।
ਅੱਜ ਤੁਸੀਂ
ਤੋਂ ਮੈਂ ਮੀਡੀਆ ਦੇ ਵਿੱਚ ਮਲਕੀਤ ਸਿੰਘ ਜੀ ਬਾਰੇ ਪੜ੍ਹਿਆ ਤਾਂ ਮੇਰਾ ਮਨ ਬਾਗੋ ਬਾਗ ਹੋ ਉੱਠਿਆ ਔਰ ਮੈਨੂੰ ਜਦੋਂ ਇਹ ਪਤਾ ਲੱਗਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਮਲਕੀਤ ਸਿੰਘ ਰਹਿਣ ਵਾਲਾ ਵਾ ਔਰ ਇੰਨੀ ਬਹਾਦਰੀ ਦਾ ਕੰਮ ਕੀਤਾ, ਰਾਸ਼ਟਰਪਤੀ ਸਾਡੇ ਮਾਨਯੋਗ ਸ਼੍ਰੀਮਤੀ ਮੁਰਮੂ ਜੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ। ਉਸ ਦਿਨ ਤੋਂ ਹੀ ਮੈਂ ਇਹਨਾਂ ਦਾ ਨੰਬਰ ਟਰੇਸ ਕੀਤਾ ਔਰ ਮੈਂ ਕਿਹਾ ਜੀ ਮੈਂ ਆਪਣੇ ਜਨਮ ਦਿਨ ਦਿਨ ਤੇ ਇਹਨਾਂ ਨੂੰ ਜ਼ਰੂਰ ਸਨਮਾਨਿਤ ਕਰਾਂਗਾ ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਕਹਾਂਗਾ ਕਿ ਦੇਸ਼ ਦੇ ਲਈ, ਪੰਜਾਬ ਦੇ ਲਈ, ਆਪਣੇ ਲੋਕਾਂ ਦੇ ਲਈ ਸਾਨੂੰ ਇਸ ਇਹੋ ਜਿਹੇ ਮਹਾਨ ਯੋਧਿਆਂ ਨੂੰ ਸਨਮਾਨਿਤ ਕਰਕੇ ਅੱਗੇ ਆਉਣਾ ਚਾਹੀਦਾ ਔਰ ਸਾਨੂੰ ਇਹ ਜਿਹੜਾ ਕੰਮ ਹੈ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਤਾਂ ਹੀ ਸਾਡਾ ਦੇਸ਼ ਬਚੇਗਾ, ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਹੋਵੇਗੀ।
India Crime News, जुल्म के खिलाफ जंग। आप देख रहे हैं India Crime News.